ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Jot vlog and boutique channel ਤੇ ਤੁਹਾਡਾ ਸਵਾਗਤ ਹੈ ਜੀ। ਆਪਾਂ ਕੱਲ ਤੁਹਾਨੂੰ ਦੱਸਿਆ ਸੀ ਜੀ ਵੀ ਪਲੋਈਆਂ ਕਿਸ ਤਰ੍ਹਾਂ ਪਾਉਣੀਆਂ ਨੇਗੀਆਂ, ਤੇ ਆਪਾਂ ਪਹਿਲਾਂ ਗਲਾ ਬਣਾਉਣਾ ਦੱਸਿਆ, ਕਮੀਜ਼ ਦੀ ਸਾਰੀ ਫਿਟਿੰਗ ਆਪਾਂ ਕਿਸ ਤਰ੍ਹਾਂ ਕਰਨੀ ਹੈਗੀ, ਪੂਰੀ ਕਮੀਜ਼ ਦੀ ਸਿਲਾਈ ਤੁਹਾਨੂੰ ਆਪਾਂ ਸਟੈਪ ਬਾਏ ਸਟੈਪ ਦੱਸਾਂਗੇ। ਜੇ ਇੱਕੋ ਵੀਡੀਓ ਵਿੱਚ ਆਪਾਂ ਦੱਸਦੇ ਹਾਂ ਤਾਂ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਂਦੀ ਹੈ ਤੇ ਭੈਣਾਂ ਸਕਿੱਪ ਕਰਕੇ ਦੇਖ ਲੈਂਦੀਆਂ ਨੇ, ਫਿਰ ਪਤਾ ਨਹੀਂ ਲੱਗਦਾ ਹੈਗਾਗਾ। ਅੱਜ ਆਪਾਂ ਤੁਹਾਨੂੰ ਮੇਨ ਪੁਆਇੰਟ ਦੱਸਾਂਗੇ ਜੀ ਵੀ ਫਿਟਿੰਗ ਦੀ ਸਿਲਾਈ ਕਿਸ ਤਰ੍ਹਾਂ ਲਾਉਣੀ ਆ, ਆਪਣੇ ਝੋਲ ਕਿਉਂ ਪੈਂਦਾ ਹੁੰਦਾਗਾ, ਫਿਟਿੰਗ ਕਿਉਂ ਨਹੀਂ ਸਹੀ ਆਉਂਦੀ ਹੈਗੀਗੀ, ਇਹਦੇ ਕੀ ਕਾਰਨ ਨੇ, ਆਪਾਂ ਤੁਹਾਨੂੰ ਸਾਰਾ ਕੁਝ ਦੱਸਾਂਗੇ। ਦੇਖੋ, ਸਾਰਿਆਂ ਤੋਂ ਪਹਿਲਾਂ ਆਪਾਂ ਕੀ ਕਰਨਾ ਜੀ, ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਸੋਹਣਾ ਜਿਹਾ ਕਮੈਂਟ ਕਰਕੇ ਦੱਸਿਆ ਕਰੋ ਵੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਦੇਖੋ, ਪਿਛਲੇ ਗਲੇ ਦਾ ਵੀ ਆਪਾਂ ਸੈਂਟਰ ਕੀਤਾ ਹੋਇਆਗਾ, ਕਰੀਜ਼ ਬਣਾਈ ਹੋਈ ਆ, ਪਰ ਫਿਰ ਵੀ ਆਪਾਂ ਛੋਟਾ ਜਿਹਾ ਇੱਕ ਨਿਸ਼ਾਨ ਲਗਾਇਆਗਾ ਕਮੀਜ਼ ਦਾ ਸੈਂਟਰ ਕਰਕੇ ਗਲੇ ਕੋਲੋਂ, ਠੀਕ ਹੈ ਜੀ। ਇਹ ਆਪਣਾ ਫਰੰਟ ਗਲਾ ਗਾ, ਇਹਨੂੰ ਆਪਾਂ ਬਿਲਕੁਲ ਇੱਕੋ ਜਿਹੇ ਕਰਕੇ ਰੱਖ ਲਏ ਦੋਨਾਂ ਚੋਂ। ਹੁਣ ਆਪਾਂ ਉਸ ਤੋਂ ਬਾਅਦ ਫਿਟਿੰਗ ਦੇ ਨਿਸ਼ਾਨ ਚੈੱਕ ਕਰਨੇ ਨੇ, ਜਿੰਨੀ ਆਪਣੀ ਫਿਟਿੰਗ ਆ ਉਸ ਤੇ ਆਪਾਂ ਨਿਸ਼ਾਨ ਨਾਪਣਾਗਾ। ਦੇਖੋ, ਗਲੇ ਕੋਲੋਂ ਆਪਾਂ ਦੇਖਾਂਗੇ, ਆਪਾਂ ਰੱਖਣਾ ਜੀ ਸਾਢੇ ਸੋਲਾਂ ਇੰਚ। ਦੇਖੋ, ਵੈਸੇ ਆਪਣੇ ਨਿਸ਼ਾਨ ਲੱਗੇ ਹੋਏ ਸੀਗੇ, ਪਹਿਲਾਂ ਆਪਾਂ ਨਿਸ਼ਾਨ ਲਗਾਏ ਸੀ ਜਦੋਂ ਕਟਿੰਗ ਕਰਨੀ ਹੈ, ਪਰ ਫਿਰ ਵੀ ਆਪਾਂ ਦੁਬਾਰਾ ਨਾਪਾਂਗੇ ਕਿਉਂਕਿ ਕਟਿੰਗ ਕਰਨ ਵੇਲੇ ਕੱਪੜਾ ਥੋੜਾ ਬਹੁਤ ਕੋਈ ਵਲ ਪੈ ਜੇ ਨਾ ਤਾਂ ਫਿਰ ਵੱਧ ਘੱਟ ਹੋ ਜਾਂਦਾਗਾ, ਸਿਲਾਈ ਕਰਨ ਵੇਲੇ ਜੇ ਤੇ ਵਲ ਪੈ ਜਾਂਦਾ। ਆ ਦੇਖੋ, ਸਵਾ ਅੱਠ ਤੇ ਆਪਾਂ ਨਿਸ਼ਾਨ ਲਾ ਲਿਆ, ਇੱਕ ਇੱਥੇ ਹੈ ਤੇ ਇਧਰੋਂ ਵੀ ਆਪਣਾ ਦੇਖੋ ਨਿਸ਼ਾਨ ਲੱਗਿਆ ਹੋਇਆ ਸੀ ਪਹਿਲਾਂ ਤੋਂ ਹੀ, ਠੀਕ ਹੈ ਜੀ। ਤੇ ਹੁਣ ਆਪਾਂ ਇਸੇ ਤਰ੍ਹਾਂ ਕਮਰ ਦਾ ਨਿਸ਼ਾਨ ਦੇਖ ਲੈਣਾ। ਇੱਥੇ ਨਾ ਆਪਣੀ ਹਲਕੀ ਜਿਹੀ ਕਰੀਜ਼ ਬਣਾਈ ਹੋਈ ਹੈ, ਹਲਕੀ ਹਲਕੀ ਸੈਂਟਰ ਕਰਕੇ। ਇਹ ਆਪਾਂ ਰੱਖਣਾ ਜੀ ਸਾਢੇ ਚੌਦਾਂ ਇੰਚ ਕਮਰ, ਸਵਾ ਸੱਤ ਤੇ ਨਿਸ਼ਾਨ ਲਾ ਲਿਆ। ਹੁਣ ਆਪਾਂ ਹਿੱਪ ਦਾ ਨਿਸ਼ਾਨ ਲਾਉਣਾ। ਨਿਸ਼ਾਨ ਆਪਣੇ ਸਾਰੇ ਲੱਗੇ ਹੋਏ ਨੇ, ਪਰ ਫਿਰ ਵੀ ਆਪਾਂ ਨਾਪ ਕੇ ਦੇਖਣਾ ਵੀ ਆਪਣਾ ਬਰਾਬਰ ਹੈਗਾ। ਹਿੱਪ ਆਪਣੇ ਕੋਲੇ ਹੈਗੀ ਹੈ ਜੀ ਸਾਢੇ ਅਠਾਰਾਂ ਇੰਚ। ਦੇਖੋ, ਇਧਰੋਂ ਥੋੜਾ ਜਿਹਾ ਹਲਕਾ ਜਿਹਾ ਫਰਕ ਪੈਂਦਾ ਸੀਗਾ ਨਿਸ਼ਾਨ ਤੋਂ, ਇਸ ਕਰਕੇ ਆਪਾਂ ਦੁਬਾਰਾ ਨਾਪਦੇ ਹਾਂ। ਹੁਣ ਆਪਾਂ ਇਹ ਸਿਲਾਈ ਕਿਸ ਤਰ੍ਹਾਂ ਲਾਉਣੀ ਹੈਗੀ, ਕਮੀਜ਼ ਆਪਣਾ ਉੱਪਰ ਨੂੰ ਕਿਉਂ ਚੜ੍ਹਦਾਗਾ, ਗਲਾ ਕਿਉਂ ਪਿੱਛੇ ਨੂੰ ਖਿਸਕਦਾਗਾ, ਉਹਦਾ ਕਾਰਨ ਹੁੰਦਾਗਾ, ਉਹ ਆਪਾਂ ਤੁਹਾਨੂੰ ਦੱਸਦੇ ਹਾਂ।
ਜਿਹੜੀ ਹੁਣ ਆਪਾਂ ਫਿਟਿੰਗ ਦੀ ਸਿਲਾਈ ਲਾਉਣੀ ਆ, ਇੱਥੋਂ ਦੇਖੋ ਤੁਸੀਂ ਆਪਾਂ ਬਰਾਬਰ ਕਰਕੇ ਰੱਖ ਲਏ, ਇੱਥੇ ਆਪਾਂ ਹੱਥ ਰੱਖਣਾਗਾ ਕਿਉਂਕਿ ਆਪਣਾ ਜਿਹੜਾ ਕੱਪੜਾ ਖਿਸਕੇ ਨਾ। ਇਧਰੋਂ ਹੁਣ ਆਪਾਂ ਦੋਨੇ ਕਮੀਜ਼ ਦੇ ਪੱਲੇ ਇਸ ਤਰ੍ਹਾਂ ਬਰਾਬਰ ਖਿੱਚ ਲੈਣੇ। ਇੰਨਾ ਫਰਕ ਕੱਪੜੇ 'ਚ ਆਊਗਾ ਹੀ ਜੀ ਆਊਗਾ, ਕਿਉਂਕਿ ਤੁਸੀਂ ਘਬਰਾਉਣਾ ਨਹੀਂ ਹੈਗਾ, ਕਿਉਂਕਿ ਦੇਖੋ ਆਪਣਾ ਪਿਛਲਾ ਕਮੀਜ਼ ਦਾ ਪੱਲਾ ਇੱਧਰ ਨੂੰ ਵੱਧ ਗਿਆ ਵੀ ਫਰੰਟ ਵਾਲਾ ਘਟ ਗਿਆ। ਫਰੰਟ ਵਾਲਾ ਕਿਉਂ ਘਟਦਾ? ਇੱਕ ਤਾਂ ਦੇਖੋ ਇੱਥੋਂ ਕਾਟ ਪੈ ਜਾਂਦੀ ਹੈ ਜੀ ਅੱਧੇ ਇੰਚ ਦੀ, ਤੇ ਅੱਧੇ ਇੰਚ ਦੀ ਪਲੋਈ ਆ ਜਾਂਦੀ ਆ, ਇੱਧਰੋਂ ਵੀ ਪਲੋਈ ਆ ਜਾਂਦੀ ਹੈ। ਇਸ ਕਰਕੇ ਇਹ ਨਾ ਕੱਪੜਾ ਥੋੜ੍ਹਾ ਜਿਹਾ ਪਲੋਈਆਂ 'ਚ ਖਿੱਚਿਆ ਜਾਂਦਾ ਹੁੰਦਾ, ਇਸ ਕਰਕੇ ਇਹ ਕੱਪੜਾ ਘਟ ਜਾਂਦਾ ਗਾ। ਤਾਂ ਕਰਕੇ ਘਬਰਾਉਣ ਦੀ ਗੱਲ ਨਹੀਂ, ਜਿਹੜਾ ਕੱਪੜਾ ਵਧੂਗਾ ਉਹਨੂੰ ਆਪਾਂ ਤੁਸੀਂ ਸਾਈਡ ਤੇ ਕੱਢ ਦੇਣਾਗਾ। ਹੁਣ ਇੱਥੋਂ ਤੁਸੀਂ ਕੀ ਕਰਨਾ, ਇਹਨੂੰ ਨਾ ਹਲਕਾ ਜਿਹਾ ਨੀਚੇ ਕਰਕੇ ਰੱਖਣਾ, ਅੱਧਾ ਇੰਚ ਦਾ ਫਰਕ ਪਾਉਣਾ ਗਾ। ਇੱਥੋਂ ਜਦੋਂ ਆਪਾਂ ਫਿਟਿੰਗ ਦਾ ਨਿਸ਼ਾਨ ਲਾਉਣਾ ਨਾ, ਪਿਛਲਾ ਪੱਲਾ ਆਪਾਂ ਇੰਨਾ ਵੱਧ ਰੱਖਣਾ, ਫਰੰਟ ਵਾਲਾ ਇੰਨਾ ਘੱਟ ਰੱਖਣਾ ਗਾ। ਨਿਸ਼ਾਨ ਤੋਂ ਥੋੜ੍ਹਾ ਜਿਹਾ ਆਪਾਂ ਬਾਹਰ ਨੂੰ ਫਿਟਿੰਗ ਦਾ ਨਿਸ਼ਾਨ ਲਾਵਾਂਗੇ। ਇਹ ਕਮਰ ਤੱਕ ਆਊਗਾ ਜੀ, ਇੱਥੋਂ ਕੱਪੜਾ ਜਿਹੜਾ ਵੱਧ ਘੱਟ ਹੋਊਗਾ ਨਾ ਉਹ ਕਮਰ ਤੱਕ ਆਊਗਾ, ਉੱਥੋਂ ਅੱਗੇ ਬਰਾਬਰ ਹੋ ਜਾਊ। ਇਹ ਦੇਖੋ ਆਪਾਂ ਕਿਉਂ ਰੱਖਿਆ, ਕਿਉਂਕਿ ਇੱਥੋਂ ਫਰੰਟ ਵਾਲਾ ਪੱਲਾ ਆਪਾਂ ਡਾਊਨ ਕੀਤਾ ਸੀ ਨਾ, ਇਸ ਕਰਕੇ ਆਪਾਂ ਇਹਨੂੰ ਵੀ ਡਾਊਨ ਕਰਾਂਗੇ। ਇਹਦੇ ਨਾਲ ਕਮੀਜ਼ ਦਾ ਆਪਣਾ ਗਲਾ ਮੂਹਰ ਨੂੰ ਰਹਿੰਦਾ ਗਾ, ਪਿੱਛੇ ਨੂੰ ਨਹੀਂ ਜਾਂਦਾ ਹੈਗਾ ਗਾ। ਇੱਕ ਇੱਥੋਂ ਗੁਲਾਈ 'ਚ ਮੋੜਨਾ ਹੁੰਦਾ, ਇਹ ਨਹੀਂ ਹੈਗਾ ਕਿ ਆਪਾਂ ਇੱਥੋਂ ਤਿਰਛਾ ਜਾਂ ਕੋਨਾ ਜਿਹਾ ਬਣਾ ਦੇਣਾ, ਫਿਰ ਵੀ ਫਿਟਿੰਗ ਸਹੀ ਨਹੀਂ ਆਉਂਦੀ ਹੈਗੀ ਗੀ। ਇੱਥੋਂ ਨਾ ਹਲਕੀ ਜਿਹੀ ਬਸ ਗੁਲਾਈ 'ਚ ਸ਼ੇਪ ਦੇ ਲੈਣੀ ਹੁੰਦੀ ਹੈਗੀ। ਇੱਥੋਂ ਆਪਾਂ ਸਿਲਾਈ ਨੂੰ ਫੇਰ ਪੱਕਾ ਕਰ ਲੈਣਾ। ਆ ਦੇਖੋ ਕਮਰ ਦੇ ਨਿਸ਼ਾਨ ਤੇ ਆਪਾਂ ਸਿਲਾਈ ਲਗਾਈ ਨਾ, ਇੱਥੋਂ ਸਿਰਫ ਗੁਲਾਈ 'ਚ ਦੇਣੇ। ਦੇਖੋ ਇੱਥੋਂ ਆਏ ਕਰਕੇ ਆਪਾਂ ਇੱਕੇ ਦਮ ਇੱਦਾਂ ਨਹੀਂ ਮੋੜਨਾ ਹੈਗਾ ਗਾ, ਤਕੋਨਾ ਜਿਹਾ ਨਹੀਂ ਬਣਾਉਣਾ ਆਪਾਂ ਇਹਨੂੰ। ਆ ਹੁਣ ਤੁਸੀਂ ਦੇਖੋ ਸਿਲਾਈ ਇੱਥੇ ਕਮਰ ਤੱਕ ਆਪਣਾ ਵੱਧ ਘੱਟ ਆਇਆ ਸੀ, ਇੱਥੋਂ ਅੱਗੇ ਕੱਪੜਾ ਆਪਣਾ ਬਰਾਬਰ ਹੋ ਗਿਆ। ਠੀਕ ਹੈ ਜੀ, ਇਸ ਤਰ੍ਹਾਂ ਹੀ ਆਪਾਂ ਦੂਜੀ ਸਿਲਾਈ ਲਾਉਣੀ ਹੈ। ਇੰਨਾ ਫਰਕ ਪਾ ਕੇ ਆਪਾਂ ਇਧਰੋਂ ਸਿਲਾਈ ਲਗਾਉਣੀ ਹੈਗੀ। ਹੁਣ ਆਪਾਂ ਦੂਜੇ ਪਾਸੇ ਵੀ ਸਿਲਾਈ ਲਗਾਉਂਦੇ ਆ। ਹੁਣ ਇਧਰੋਂ ਵੀ ਆਪਾਂ ਜਿਹੜਾ ਵੀ ਫਰਕ ਹੋਊਗਾ, ਵੱਧ ਘੱਟ ਹੋਊ, ਉਹਨੂੰ ਆਪਾਂ ਦੇਖ ਲੈਣਾ। ਇਹ ਜ਼ਰੂਰੀ ਨਹੀਂ ਹੁੰਦਾ ਵੀ ਹਰੇਕ ਦੇ ਫਰਕ ਪਵੇ ਜੀ, ਮਾੜਾ ਮੋਟਾ ਕਿਸੇ ਦੇ ਘੱਟ ਵੀ ਰਹਿ ਜਾਂਦਾ, ਕਿਸੇ ਦੇ ਵੱਧ ਵੀ ਰਹਿ ਜਾਂਦਾ ਗਾ, ਉਹਦੇ ਵਿੱਚ ਕੋਈ ਘਬਰਾਉਣ ਵਾਲੀ ਗੱਲ ਨਹੀਂ ਹੁੰਦੀ ਗੀ।
ਨਿਸ਼ਾਨ ਜ਼ਰੂਰ ਚੈੱਕ ਕਰਨੇ ਨੇ, ਚਾਹੇ ਤੁਸੀਂ ਫਿਟਿੰਗ ਦੇ ਨਿਸ਼ਾਨ ਪਹਿਲਾਂ ਲਾ ਚੁੱਕੇ ਹੋਵੋਗੇ, ਪਰ ਫਿਰ ਵੀ ਜਦੋਂ ਸਿਲਾਈ ਲਾਉਣੀ ਹੈ ਨਾ, ਤੁਸੀਂ ਨਿਸ਼ਾਨ ਜ਼ਰੂਰ ਚੈੱਕ ਕਰਨਾ। ਆਹ ਪਲੋਈਆਂ ਨੂੰ ਚਾਹੇ ਤੁਸੀਂ ਉੱਪਰ ਨੂੰ ਕਰ ਸਕਦੇ ਹੋ, ਚਾਹੇ ਨੀਚੇ ਨੂੰ ਸਿਲਾਈ 'ਚ, ਇਹਦਾ ਕੋਈ ਇਸ਼ੂ ਨਹੀਂ ਹੁੰਦਾ ਗਾ। ਆਹ ਦੇਖੋ, ਹੁਣ ਇੱਥੋਂ ਫਰਕ ਪੈ ਗਿਆ ਨਾ ਜੀ। ਤੇ ਗਲਾ ਵੀ ਆਪਾਂ ਇਸ ਤਰ੍ਹਾਂ ਫੋਲਡ ਕਰਕੇ ਦਿਖਾਉਂਦੇ ਹਾਂ ਤੁਹਾਨੂੰ। ਆਹ ਦੇਖੋ, ਇਹ ਅੱਗਿਓਂ ਆ ਗਿਆ, ਇਸ ਤਰ੍ਹਾਂ ਅੱਗੇ ਨੂੰ ਆ ਗਿਆ ਆਹ ਵਾਲਾ ਪੱਲਾ। ਇਹਦੇ ਨਾਲ ਹੁਣ ਕਮੀਜ਼ ਆਪਣਾ ਅੱਗੇ ਨੂੰ ਹੀ ਰਹੂਗਾ, ਕਮੀਜ਼ ਦਾ ਗਲਾ ਪਿੱਛੇ ਨੂੰ ਨਹੀਂ ਖਿਸਕੂਗਾ। ਇਸ ਗੱਲ ਦਾ ਧਿਆਨ ਰੱਖਣਾ ਤੁਸੀਂ। ਤੇ ਇਹਨੂੰ ਆਪਾਂ ਕਟਿੰਗ ਕਰਕੇ ਬਰਾਬਰ ਕਰਾਂਗੇ ਜਦੋਂ ਆਪਾਂ ਮੋਢਾ ਚੜਾਈ ਕਰਾਂਗੇ, ਬਾਂਹ ਦੀ ਚੜਾਈ ਕਰਾਂਗੇ। ਦੇਖੋ, ਮੈਂ ਕਮੀਜ਼ ਦੇ ਫਰੰਟ ਜਿਹੜਾ ਪੱਲਾ ਗਾ ਨਾ ਮੋਢੇ ਵਾਲਾ, ਉਹਦੀ ਕਾਟ ਨਹੀਂ ਪਾਈ ਹੈਗੀ ਗੀ। ਕੱਲ੍ਹ ਵਾਲੀ ਵੀਡੀਓ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਵੀ ਬਾਂਹ ਕਿਸ ਤਰ੍ਹਾਂ ਬਣਾਉਣੀ ਆ, ਬਾਂਹ ਕਿਸ ਤਰ੍ਹਾਂ ਜੜਨੀ ਹੈਗੀ, ਬਾਂਹ ਦੀ ਕਾਟ ਕਿਸ ਤਰ੍ਹਾਂ ਪਾਉਣੀ ਹੈਗੀ। ਵੀਡੀਓ ਨੂੰ ਜ਼ਰੂਰ ਧਿਆਨ ਨਾਲ ਦੇਖਿਆ ਕਰੋ ਤੇ ਐਂਡ ਤੱਕ ਦੇਖਿਆ ਕਰੋ। ਅੱਜ ਦੀ ਵੀਡੀਓ the and ਆਪਾਂ ਇੱਥੇ ਕਰਦੇ ਹਾਂ, ਮਿਲਦੇ ਹਾਂ ਕੱਲ੍ਹ ਨੂੰ ਕਿਸੇ ਹੋਰ ਵੀਡੀਓ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।